ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਅਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਆਪਾਂ ਨੇ ਇੱਕੀ ਕੁੰਡੇ ਪਾ ਲਏ ਨੇ, ਠੀਕ ਆ ਜੀ। ਆਪਣੀ ਪਹਿਲੀ ਸਿਲਾਈ ਹੈ ਇਹ ਵਾਲੀ, ਅੱਠ ਅੱਠ ਕੁੰਡਿਆਂ ਦਾ ਇਹ ਵਾਲਾ ਜਿਹੜਾ ਡਿਜ਼ਾਈਨ ਆ। ਹਾਂਜੀ, ਪਹਿਲਾਂ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਆਪਣੇ ਪੰਜ ਕੁੰਡੇ ਆ ਜਿਹੜੇ ਪੁੱਠੇ ਪਾ ਲੈਣੇ ਨੇ, ਠੀਕ ਆ ਜੀ। ਇੱਦਾਂ ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਆਪਾਂ ਨੇ ਪੁੱਠੇ ਪਾ ਲਏ। ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਹੁਣ ਆਪਾਂ ਨੇ ਜਿਹੜੇ ਆ ਦੋ ਕੁੰਡੇ ਆ, ਇਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਦੇਣਾ ਇਹ, ਠੀਕ ਹੈ ਜੀ। ਮੂਹਰਲੀ ਸਾਈਡ ਤੋਂ ਇੱਦਾਂ ਦੋ ਕੁੰਡਿਆਂ ਨੇ ਆਪਣਾ ਇੱਕ ਕੁੰਡਾ ਕਰਤਾ। ਹੁਣ ਇੱਦਾਂ ਘੁਮਾ ਕੇ ਜਾਲੀ ਪਾ ਲੈਣੀ ਅਤੇ ਇੱਕ ਆਹ ਕੁੰਡਾ ਸਿੱਧਾ ਬੁਣ ਲੈਣਾ, ਠੀਕ ਹੈ ਜੀ। ਦੇਖੋ, ਦੋ, ਚਾਰ, ਛੇ, ਅੱਠ, ਅੱਠ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਅੱਠ ਅੱਠ ਕੁੰਡੇ ਆ ਜਿਹੜੇ ਇਹੀ ਆਪਾਂ ਨੇ ਦੁਬਾਰਾ ਤੋਂ ਰਿਪੀਟ ਕਰਨੇ ਆ। ਹੁਣ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਦੁਬਾਰਾ ਤੋਂ ਆਪਾਂ ਇਹੀ ਅੱਠ ਕੁੰਡੇ ਫੇਰ ਰਿਪੀਟ ਕਰਾਂਗੇ। ਦੋ ਹੋ ਗਏ ਆਪਣੇ ਪੁੱਠੇ, ਤਿੰਨ, ਚਾਰ, ਪੰਜ, ਪੰਜ ਕੁੰਡੇ ਆਪਣੇ ਪੁੱਠੇ ਪਾ ਲੈਣੇ ਨੇ। ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਆਹ ਜਿਹੜੇ ਦੋ ਕੁੰਡੇ ਆ ਇਹ ਵਾਲੇ, ਇਹਨਾਂ ਦਾ ਆਪਾਂ ਨੇ ਇੱਕ ਕਰ ਦੇਣਾ। ਫਿਰ ਇੱਦਾਂ ਘੁਮਾ ਕੇ ਜਾਲੀ ਪਾ ਲੈਣੀ ਹੈ। ਫਿਰ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ ਅਤੇ ਧਾਗਾ ਆਪਣੀ ਸਾਈਡ ਲਿਆ ਕੇ ਆਹ ਵਾਲੇ ਪੰਜ ਕੁੰਡੇ ਨੇ ਆਪਣੇ, ਇਹ ਆਪਾਂ ਪੁੱਠੇ ਬੁਣ ਲੈਣੇ ਨੇ। ਇਹ ਆਪਣੀ ਜੀ ਪਹਿਲੀ ਸਿਲਾਈ ਸਿੱਧੀ ਸਾਈਡ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਕੰਪਲੀਟ ਕਰ ਲਈ ਆ। ਆਪਾਂ ਆ ਗਏ ਹਾਂ ਬੈਕ ਸਾਈਡ। ਬੈਕ ਸਾਈਡ ਆਪਣੇ ਧਾਗਾ ਆਪਣੀ ਸਾਈਡ ਰੱਖ ਕੇ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣ ਲੈਣੇ ਨੇ ਇੱਦਾਂ। ਠੀਕ ਆ ਜੀ, ਦੂਜੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਆਪਾਂ ਆ ਗਏ ਹਾਂ ਸਿੱਧੀ ਸਾਈਡ। ਤੀਜੀ ਸਿਲਾਈ ਆਪਣੀ ਤੀਜੀ ਸਿਲਾਈ ਆਪਣੀ ਪੰਜ ਕੁੰਡੇ ਪੁੱਠੇ ਪਾਉਣੇ ਨੇ।
ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਮਗਰਲੀ ਸਾਈਡ ਲੈ ਕੇ ਜਾਣਾ, ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾਉਣੇ ਨੇ ਇੱਦਾਂ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਪੰਜ ਕੁੰਡੇ ਆਪਾਂ ਨੇ ਪੁੱਠੇ ਪਾਉਣੇ ਨੇ। ਇਹ ਆਪਣੀ ਤੀਜੀ ਸਿਲਾਈ ਆ ਸਿੱਧੀ ਸਾਈਡ ਇਵੇਂ। ਧਾਗਾ ਮਗਰਲੀ ਸਾਈਡ ਆ, ਤਿੰਨ ਕੁੰਡੇ ਆਪਾਂ ਸਿੱਧੇ ਪਾਵਾਂਗੇ। ਫਿਰ ਧਾਗਾ ਆਪਣੀ ਸਾਈਡ ਆ, ਪੰਜ ਕੁੰਡੇ ਆਪਾਂ ਪੁੱਠੇ ਪਾ ਲੈਣੇ ਇਵੇਂ। ਠੀਕ ਹੈ ਜੀ, ਤਿੰਨ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਣੀ ਆ ਗਈ ਚੌਥੀ ਸਿਲਾਈ। ਚੌਥੀ ਸਿਲਾਈ ਚੌਥੀ ਸਿਲਾਈ ਆਪਣੇ ਸਾਰੀ ਪੁੱਠੇ ਪੁੱਠੇ ਕੁੰਡੇ ਪਾਉਣੇ ਨੇ ਇੱਦਾਂ। ਇਹ ਵਾਲੇ ਡਿਜ਼ਾਈਨ 'ਚ ਜਿੰਨੀਆਂ ਵੀ ਸਿਲਾਈਆਂ ਮਗਰਲੀਆਂ ਹੋਣਗੀਆਂ ਨਾ, ਉਹ ਆਪਾਂ ਸਾਰੀਆਂ ਇੱਦਾਂ ਧਾਗਾ ਆਪਣੀ ਸਾਈਡ ਰੱਖ ਕੇ ਸਾਰੇ ਕੁੰਡੇ ਪੁੱਠੇ ਪੁੱਠੇ ਬੁਣਨੇ ਨੇ। ਸਾਰੀਆਂ ਸਿਲਾਈਆਂ ਆਪਣੀਆਂ ਪੁੱਠੀਆਂ ਹੀ ਪੈਣੀਆਂ ਇਵੇਂ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਾਂ ਆ ਗਏ ਸਿੱਧੀ ਸਾਈਡ, ਪੰਜਵੀਂ ਸਿਲਾਈ। ਪੰਜ ਕੁੰਡੇ ਆਪਾਂ ਪੁੱਠੇ ਪਾਉਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਆਪਾਂ ਜਿਵੇਂ ਪਹਿਲਾਂ ਸਿਲਾਈ ਪਾਈ ਸੀ ਉਹ ਵਾਲੀ, ਦੋ ਦਾ ਆਪਾਂ ਨੇ ਇੱਕ ਕਰ ਦੇਣਾ ਇੱਦਾਂ। ਠੀਕ ਹੈ ਜੀ, ਇੱਦਾਂ ਘੁਮਾ ਕੇ ਆਪਾਂ ਨੇ ਜਾਲੀ ਪਾ ਲੈਣੀ ਹੈ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲੈਣਾ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਪੰਜ ਕੁੰਡੇ ਆਪਾਂ ਨੇ ਪੁੱਠੇ ਪਾ ਲੈਣੇ ਨੇ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਆਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ, ਇੱਦਾਂ ਘੁਮਾ ਕੇ ਜਾਲੀ ਪਾ ਲੈਣੀ ਅਤੇ ਇੱਕ ਕੁੰਡਾ ਸਿੱਧਾ ਪਾ ਲੈਣਾ। ਫਿਰ ਧਾਗਾ ਆਪਣੀ ਸਾਈਡ, ਪੰਜ ਕੁੰਡੇ ਆਪਣੇ ਪੁੱਠੇ। ਠੀਕ ਹੈ ਜੀ, ਹੁਣ ਆਪਾਂ ਆ ਗਏ ਮਗਰਲੀ ਸਾਈਡ, ਛੇਵੀਂ ਸਿਲਾਈ। ਇਹ ਆਪਾਂ ਨੇ ਸਾਰੀ ਪੁੱਠੀ ਪੁੱਠੀ ਪਾਉਣੀ ਹੈ। ਹਾਂਜੀ, ਆਪਾਂ ਪੁੱਠੀ ਸਿਲਾਈ ਕੰਪਲੀਟ ਕਰ ਲਈ ਹੈ, ਸਿੱਧੀ ਸਾਈਡ ਆਪਾਂ ਆ ਗਏ ਹਾਂ। ਇਹ ਵਾਲਾ ਜਿਹੜਾ ਡਿਜ਼ਾਈਨ ਆ ਇੱਦਾਂ ਬਣਦਾ ਏ, ਬੈਕ ਸਾਈਡ ਤੋਂ ਇੱਦਾਂ ਬਣਦਾ ਏ ਅਤੇ ਬਹੁਤ ਹੀ ਸੌਖਾ ਜਿਹਾ ਇਹ ਵਾਲਾ ਡਿਜ਼ਾਈਨ ਆ। ਪੰਜ ਜਿਹੜੇ ਆਪਣੇ ਕੁੰਡੇ ਨੇ ਪੁੱਠੇ ਪੈ ਜਾਂਦੇ ਨੇ ਵਿੱਚ ਅਤੇ ਤਿੰਨ ਕੁੰਡੇ ਆ ਜਿਹੜੇ ਇੱਕ ਵਾਰੀ ਉਹ ਸਿੱਧੇ ਪੈ ਜਾਂਦੇ ਨੇ ਅਤੇ ਇੱਕ ਵਾਰੀ ਆਪਾਂ ਜਾਲੀ ਪਾ ਦਿੰਦੇ ਹਾਂ ਵਿੱਚ ਇੱਦਾਂ। ਬਹੁਤ ਸੋਹਣਾ ਲੱਗਦਾ ਅਤੇ ਸੌਖਾ ਵੀ ਬਹੁਤ ਆ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜਿਹੜੇ ਜੀ ਮੇਰੇ ਚੈਨਲ 'ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੋਲੇ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਪਹੁੰਚ ਸਕਣ।
ਹਾਂਜੀ, ਅੱਜ ਦੀ ਵੀਡੀਓ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਜੀ ਇਹ ਇੰਨੀ ਕੁ ਆ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਫੇਰ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।